ਖਬਰ ਹੁਸ਼ਾਰਪੁਰ ਜਲੰਧਰ ਮਾਰਗ ਤੇ ਪੈਂਦੇ ਪਿੰਡ ਪਿਪਲਾਵਾਲਾ ਤੋਂ ਹੈ ਜਿੱਥੇ ਕਿ ਮੇਨ ਸੜਕ ਤੇ ਹੀ ਮੌਜੂਦ ਇੱਕ ਨਿੱਜੀ ਹਸਪਤਾਲ ਦੇ ਪਿਛਲੇ ਪਾਸੇ ਖੜੀ ਇੱਕ ਨਵਨਕੋਰ ਪ੍ਰਾਈਵੇਟ ਐਂਬੂਲੈਂਸ ਐ ਬੀਤੀ ਦੇਰ ਰਾਤ ਅੱਗ ਦੇ ਲਪੇਟ ਵਿੱਚ ਆ ਜਾਣ ਕਾਰਨ ਸੜਕੇ ਸੁਆਹ ਹੋ ਗਈ ਜਿਸ ਕਾਰਨ ਐਂਬੂਲੈਂਸ ਦੇ ਮਾਲਕ ਦਾ 8 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਘਟਨਾ ਤੋਂ ਬਾਅਦ ਐਂਬੂਲੈਂਸ ਦੇ ਮਾਲਕ ਵੱਲੋਂ ਥਾਣਾ ਮੋਡਲ ਟਾਉਨ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਜਾਣਕਾਰੀ ਦਿੰਦਿਆਂ ਮਾਲਕ ਸੁਖਦੇਵ ਸਿੰਘ ਨੇ ਦੱਸਿਆ ਕਿ ਉਹ ਹਰਿਆਣਾ ਨਸਤੀਕੀ ਪਿੰਡ ਆਦਮਵਾਲ ਗੱਡੀ ਦਾ ਰੰਡ ਵਾਲਾ ਤੇ ਹੁਸ਼ਿਆਰਪੁਰ ਚ ਇੱਕ ਨਜੀ ਹਸਪਤਾਲ ਚ ਕੰਮ ਕਰਦਾ ਤੇ ਨਾਲ ਹੀ ਨਾਲ ਉਸ ਵੱਲੋਂ ਐਂਬੂਲੈਂਸ ਵੀ ਚਲਾਈ ਜਾਂਦੀ ਹੈ ਤੇ ਬੀਤੇ ਕੱਲ ਹਸਪਤਾਲ ਦੇ ਪਿੱਛੇ ਗਲੀ ਚ ਐਂਬੂਲੈਂਸ ਖੜੀ ਕਰਕੇ ਗਿਆ ਸੀ ਤੇ ਜਦ ਤੇ ਬੀਤੀ ਦੇਰ ਰਾਤ ਉਸ ਨੂੰ ਫੋਨ ਆਇਆ ਕਿ ਐਂਬੂਲੈਂਸ ਨੂੰ ਅੱਗ ਲੱਗ ਗਈ ਹੈ ਤੇ ਜਦੋਂ ਤੱਕ ਉਹ ਇੱਥੇ ਪਹੁੰਚਿਆ ਤਾਂ ਲੋਕਾਂ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ ਸੀ ਨੌਜਵਾਨ ਨੇ ਕਿਹਾ ਕਿ ਉਸ ਵੱਲੋਂ ਕੁਝ ਸਮਾਂ ਪਹਿਲਾਂ ਹੀ ਨਵੀਂ ਐਂਬੂਲੈਂਸ ਲਈ ਗਈ ਸੀ ਤੇ ਇਸ ਨੂੰ ਅੱਗ ਕਿਵੇਂ ਲੱਗੀ ਹੈ ਫਿਲਹਾਲ ਇਸ ਬਾਰੇ ਅਜੇ ਕੁਝ ਵੀ ਪਤਾ ਨਹੀਂ ਲੱਗ ਸਕਿਆ ਉਹਨਾਂ ਦੱਸਿਆ ਕਿ ਸਕੇਟ ਨਾ ਦੀ ਠਾਣਾ ਮਲਟਨ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਹੁਸ਼ਿਆਰਪੁਰ نیوز ਦੇ ਨਾਲ ਚੇਤਨ ਕਸ਼ਪਤਰੀ ਪੁੱਠ। ਭਾਜੀ ਕੀ ਨਾਮ ਹੈ? ਭਾਜੀ ਸੁਖਦੇਵ ਸਿੰਘ ਮੇਰਾ ਨਾਮ ਭਾਜੀ। ਠੀਕ ਕਿੱਥੋਂ ਦੇ ਰਹਿਣ ਵਾਲੇ ਹੋ? ਮੈਂ ਭਾਜੀ ਪਿੰਡ ਅਦਮਲ ਗੜੀ ਹਰਿਆਣੇ ਦੇ ਨੇੜੇ। ਠੀਕ ਹੈ ਜੀ ਇਹ ਕਿੱਥੇ ਜੋਬ ਕਰਦੇ ਹੋ? ਮੈਂ ਭਾਜੀ ਇੱਥੇ ਨੋਵਾ ਹਸਪੀਟਲ ਵਿੱਚ ਪਿਛਲੇ 8 ਸਾਲ ਤੋਂ ਕਰਦਾ ਪਿਆ ਪੀਆਰਓ। ਠੀਕ ਹੈ। ਇਹ ਐਂਬੂਲੈਂਸ ਤੁਹਾਡੀ ਹੈ ਜੀ? ਹਾਂਜੀ ਇਹ ਮੇਰੀ ਆਪਣੀ ਹੈ ਔਰ ਨੋਵਾ ਹਸਪੀਟਲ ਹੀ ਇਹ ਸਰਵਿਸ ਦੇ ਰਹੀ ਸੀ। ਠੀਕ ਹੈ ਜੀ ਇਹ ਨੂੰ ਬੜੀ ਬੁਰੀ ਤਰੀਕੇ ਦੇ ਨਾਲ ਅੱ ਪਾਜੀ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿ ਅਗ ਲੱਗੀ ਹੈ ਜਾਂ ਲਗਾਈਆ ਮੈਂ ਤਾਂ 7 ਵਜੇ ਇੱਥੇ ਗੱਡੀ ਖੜੀ ਕਰਕੇ ਪਿੱਛੇ ਚੱਲ ਗਿਆ ਮੈਨੂੰ ਰਾਤ ਨੂੰ 1:30 ਵਜੇ ਫੋਨ ਆਦਾ 1:30 ਵਜੇ ਕਿ ਗੱਡੀ ਨੂੰ ਅਗ ਲੱਗੀ ਹੋਈ ਜਾ ਕੇ ਦੇਖੋ ਫਿਰ ਮੈਂ ਇੱਥੇ ਆਇਆ ਜਦ ਨੂੰ ਆਂਡੀ ਗਵਾਡੀਆਂ ਨੇ ਜਾਂ ਸਾਡੇ ਨੋਵਾ ਹਸਪੀਟਲ ਦੇ ਸਟਾਫ ਨੇ ਅਗਨ ਬੁਝਾਤਾ ਸੀ ਫਿਰ ਆ ਕੇ ਦੇਖਿਆ ਕਿ ਕਾਫੀ ਨੁਕਸਾਨ ਹੋ ਗਿਆ ਗੱਡੀ ਮਤਲਬ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਪਿੱਛੋਂ ਮਤਲਬ ਖਤਮ ਹੀ ਹੋ ਗਈ ਇੱਕ ਸਾਡੀ ਕਿਹੜਾ ਮਾਡਲ ਹੈ ਗੱਡੀ ਇਹ ਪਾਜੀ 2023 ਇਹ 24 ਚ ਲਈ ਸੀ ਔਰ ਸਵਾ ਮਹੀਨਾ ਡੇਢ ਮਹੀਨਾ ਗੱਡੀ ਲਈ ਨੂੰ ਬਲੇ ਹੋਇ ਹਾਂਜੀ ਠੀਕ ਹੈ ਜੀ ਤੇ ਕਿਸੇ ਤਾਂ ਸ਼ੱਕ ਵਗੈਰਾ ਤਾਂ ਨਹੀਂ ਤੁਹਾਨੂੰ ਮੁਰਦੀ ਜਾਂਚ ਵਿੱਚ ਕੀ ਬਤ ਲੱਗ ਰਿਹਾ ਆਪਣੇ ਕੋਲ ਭਾਜੀ ਹਲੇ ਤਾਂ ਕੁਝ ਨਹੀਂ ਇਹ ਤਾਂ ਜਾਂਚ ਦਾ ਵਿਸ਼ਾ ਹੈ ਪੁਲਿਸ ਦੇਖੂਗੀ ਹੁਣ ਬਾਕੀ ਰਿਪੋਰਟ ਦਰਜ ਕਰਵਾਤੀ ਸੀ ਰਾਤੀ ਕੰਪਲੀਟ ਕਰ ਦਿੱਤੀ ਸੀ ਹਾਂਜੀ ਕੰਪਲੀਟ ਕਰ ਦਿੱਤੀ ਸੀ ਇਹ ਮਾਡਲ ਟੋਂ ਥਾਣੇ ਕੀਤੀ ਸੀ ਕੀ ਕਹਿੰਦੇ ਪੁਲਸ ਵਾਲੇ ਉਹ ਫੋਟੋਆਂ ਵਗੈਰਾ ਲੈ ਕੇ ਸੀ ਖਿੱਚ ਕੇ ਰਾਤੀ ਉਹ ਮੌਕਾ ਦੇਖ ਕੇ ਕਹੇ ਸੀ ਬਾਕੀ ਹੁਣ ਉਹਨੂੰ ਫਿਰ ਜਾਣੇ ਫਿਰ ਦੇਖਣੇ ਕੀ ਕਹਿੰਦੇ ਭਾਜੀ ਕੀ ਮੰਗ ਕਰਦੇ ਆ ਬਸ ਭਾਜੀ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੇ ਕਿਸੇ ਨੇ ਲੱਗੀ ਆ ਤਾਂ ਜਾਂ ਲਗਾਈਆ ਪਤਾ ਲੱਗਣਾ ਚਾਹੀਦਾ ਵੀ ਕੀ ਹੋਇਆ ਤੁਹਾਡਾ ਰੋਜ਼ੀ ਰੋਟੀ ਇਹ ਤੇ ਸੀਗਾ ਜੀ ਐਂਬੂਲੈਂਸ ਇਹ ਤੇ ਜਲਦੀ ਜਾਂ ਮੈਂ ਜੋਬ ਕਰਦਾ ਸੀਗਾ ਜੀ ਬਸ ਹੁਣ ਡੇਢ ਕਿ ਮਹੀਨਾ ਤੋਂ ਇਸ ਕਾਰੋਬਾਰ ਵਿੱਚ ਪਿਆ ਸੀਗਾ ਮੈਂ ਆ ਮਰੀਜ਼ਾਂ ਨੂੰ ਸਹੂਲਤ ਦੇ ਰਿਆ ਸੀ ਬਸ ਆਪਣੇ ਹਸਪਤਲ ਚ ਹੀ ਬਸ ਕਿੰਨਾ ਕਿ ਨੁਕਸਾਨ ਆ ਗੱਡੀ ਵੀ ਨਵੀਂ ਹੈ ਜੇ 3 ਮਹੀਨਾ ਸਵਾ ਮਹੀਨਾ ਡੇਢ ਮਹੀਨਾ ਹੋ ਗਿਆ ਇਹ ਜੀ ਭਾਜੀ ਸਵਾ 8 8.5 ਲੀ ਮੈਨੂੰ ਹੌਨ ਰੋਡ ਪਈ ਸੀ ਮਿੰਦਲਾਦਾ ਕਿ ਸਾਰਾ ਨੁਕਸਾਨ ਹੀ ਹੋ ਚੁੱਕਿਆ ਹੈ ਮਤਲਬ ਬਚਿਆ ਕੁਝ ਨਹੀਂ ਗੱਡੀ ਵਿੱਚ ਤੋਂ ਆ ਤੇ ਦੋ ਇਨਸਟਾਲਮੈਂਟ ਗਈਆਂ ਹੈਗੀਆਂ ਬਸ we at gna university see potential in everyone and everything around us we drive innovation and entrepreneurship we groom competent global citizens to effect positive change around them